ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹਫਤੇ ਸਾਰੇ ਠੀਕ ਠਾਕ ਹੋਵੋਗੇ। ਤੇ ਨਵਾਂ ਵਲੌਗ ਆ ਚੁੱਕਿਆ ਤੇ ਦੇਖੋ ਸਾਰੇ ਜਣੇ, ਠੀਕ ਆ। ਜੈਕੀ ਨੂੰ ਆਏ ਆ ਟੀਕਾ ਲਵਾਉਣ।
ਕਹਿਣ
ਚੀਕਾਂ ਸੁਣਿਓ ਬਸ ਨਹੀਂ ਇਹਦੀਆਂ ਬਾਅਦ ਹੈ। ਯਾਰ ਬੇਲੀ ਮਿਲ ਗਏ ਇਹਨੂੰ, ਇਹਦੇ ਇਹਦੇ ਨਾਲ ਦਾ ਹੀ ਇੱਕ ਵਿੱਚ ਵਿਚਾਰਾ। ਭਾਜੀ ਹੋਣਾ ਕੋ ਆਏ ਸੀ ਅਸੀਂ ਟੀਕਾ ਲਵਾਉਣ ਹਰਚੋਵਾਲ ਤੇ ਬੱਸ ਸਟੈਂਡ ਲਾਗੇ ਹੈਗੀ ਆ ਦੁਕਾਨ, ਤੇ ਟੀਕਾ ਲੱਗ ਗਿਆ ਵਾ ਤੇ ਚੰਗਾ ਚੀਕਿਆ ਵਿਚਾਰਾ। ਆ ਭਾਜੀ ਆ ਤੇ ਆ ਇਹਨਾਂ ਕੋ ਕੁੱਤੇ ਆ, ਜੇ ਕਿਸੇ ਨੇ ਲੈਣਾ ਤੇ ਦੱਸਿਓ ਫਿਰ। ਸਭ ਕੋ ਹੈਗਾ ਭਾਜੀ ਕੋ ਅੰਦਰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਸਾਰੇ?
ਸੁਸਰੀ ਪੈ ਗਈ ਇਹਦੇ ਸਿਰ ਦੇ ਵਿੱਚ, ਜੂਆਂ ਜੂਆਂ ਪੈ ਗਈਆਂ।
ਕਿਹਦੇ? ਮੇਰੇ?
ਹਾਂ।
ਤੁਹਾਡੇ ਪਈਆਂ ਸਗੋਂ।
ਆਈ
ਆ ਮਦਹੋਸ਼ ਮਦਹੋਸ਼ ਮਦਹੋਸ਼।
ਸੁਸ
ਨਾਤਾ ਨੀ ਨਾ।
ਹੂੰ ਨਾ ਤਾਂ ਕਿੱਦਣ ਮੈਂ ਇਹ ਦੱਸ ਤੂੰ।
ਸੁਸਰੀ ਪਈ। ਲੋਕਾਂ ਦੇ ਸੁਸਤੀ ਸੁਸ ਨਹੀਂ, ਲੋਕਾਂ ਦੇ ਜੂਆਂ ਪਈ, ਇਹਦੇ ਸੁਸਰੀ ਪਈ।
ਕੱਲ ਨਾਤਾ ਸਵਖਤੇ ਉੱਠ ਕੇ ਸਕੂਲੇ ਜਾਣਾ ਸੀ ਨਾ, ਤਾਂ ਕਰਕੇ।
ਹੂੰ ਅੱਛਾ, ਤੇ ਇਹਨੂੰ ਨਵਾਇਆ ਕੁੱਤੀ ਨੂੰ ਕਿ ਨਹੀਂ?
ਹਮ, ਇਹਨੇ ਪਰਸੋਂ ਨਵਾਇਆ ਇਹਨੂੰ ਪਰਸੋਂ।
ਇਹ ਹੁੰਦੀ ਰਹਿੰਦੀ ਤੇਰੀ ਵਾਂਗੂ।
ਤੇ ਮੈਂ ਹੁਣੇ ਨਹਾ ਕੇ ਆਇਆ।
ਤੂੰ ਕਿਤੇ ਨਹਾਤਾ ਹੀ ਹੋਣਾ। ਮਾਰਦਾ ਝੂਠ, ਮਾਰਦਾ ਝੂਠ।
ਇਹ ਵੀ ਸਦੀਆਂ ਬਾਅਦ ਨਾਤਾ, ਇਹ ਵੀ ਸਦੀਆਂ ਬਾਅਦ ਨਾਤਾ।
ਲੈ ਪੁੱਛ ਲਾ ਭਾਵੇਂ, ਆਹ ਲਾਗੇ ਖਲੋਤਾ ਹੈ।
ਡੌਕਸੀ, ਇਧਰ ਆ।
ਗਾਣੇ ਡਿਆ ਸੁਣਨ ਉੱਥੇ।
ਆ ਦੇ। ਆਪਾਂ ਚੱਲੇ ਆ ਜੀ ਪੱਠੇ ਲੈਣ। ਹੌਲੀ, ਮੈਂ ਡਿੱਗ ਜਾਣਾ ਸੀ ਵੀਰ। ਆਪਣੀ ਗੱਡੀ ਫਰਾਰੀ ਫਰਾਰੀ।
ਹੈਂ ਰਾੜੀ ਇਹ ਮੋੜਨੀ ਕਿੱਦਾਂ ਬਾਜ?
ਐ ਉੱਥੋਂ ਮੋੜ ਲਾਂਗੇ ਰਾਹ ਚੋਂ। ਇਹ ਕਿਹੜੀ ਖੜਕਦੀ ਆ ਓਏ? ਮੇਰੀ ਬਾਜੀ ਪੈ ਨਹੀਂ ਉੱਤੋਂ ਜਾਂਦੇ। ਉੱਡਦੀ ਆ, ਉੱਡਦੀ
ਮੁੱਕ ਦੀ ਗੱਲ ਤਾਂ ਇਹ ਆ, ਮੁੱਕ ਦੀ ਗੱਲ ਤਾਂ ਇਹ ਹੈ ਕਾਕਾ, ਯਾਰ ਤੇਰੀ ਦੀ ਡਰਾਈਵਰੀ ਹਾਈ ਸਫਾਈ।
ਹੈਂ। ਦੇਖੋ ਜੀ, ਤੇਲ ਤੇਲ ਚੈੱਕ ਕਰੋ, ਤੇਲ
ਤੇਲ ਦੀ ਸੂਈ ਕੰਡੇ ਤੇ ਰਹਿੰਦੀ, ਉਹ ਉੱਪਰ ਹੀ ਰਹਿੰਦੀ, ਉੱਪਰ ਹੀ
ਸੂਈ ਵੇਖ ਲਓ ਵੀ ਉੱਪਰ ਹੀ ਕਿ ਕਿਹੜੀ ਘਟਦੀ ਆ।
ਚੱਲਦੀ ਨਹੀਂ। ਆਪਾਂ ਲੈਣਾ ਆ ਸਮੋਸੇ, ਨਾਲ ਹੀ ਮੁੰਡੇ ਖਾਣ ਡੇ।
ਪਿਆਜ਼ ਪਾ ਲਈਏ।
ਕੀ ਮੰਗਾਉਣਾ ਵਾ?
ਘਰਦਿਆਂ ਨੇ ਵੇਖ ਲੈਣਾ ਪਿਆਜ਼ ਗੰਢੇ,
ਉਹ ਤੇਰਾ ਲੀਵਰ ਫੈਟੀ ਹੈ।
ਘਰਦਿਆਂ ਨੇ ਵੇਖ ਲੈਣਾ ਮੈਂ
ਕਰਦਾ ਲਿੰਕ ਸੈਂਡ ਪੁੱਤ ਤੇਰੀ ਮੰਮੀ ਨੂੰ। ਮੰਗਾ ਲਾ ਗੰਡੇ। ਅੱਖੀਆਂ ਮਿਲ ਗਈਆਂ ਮੁੰਡਿਆਂ ਦੀਆਂ।
ਹੈਂ?
ਮੇਰਾ ਚੌੜਾ ਹੋ ਤੁੰਡਿਆ ਲੈ ਲਾ।
ਤੇ ਸਮੋਸੇ ਲੱਲੇ ਹੁਣ, ਹੁਣ ਚੱਲੀਏ ਘਰ ਨੂੰ। ਮੁੰਡਾ ਕੱਢਣ ਡਿਆ ਮੋਟਰਸਾਈਕਲ, ਗਾੜੀ ਤੇਰਾ ਬਾਈ ਚਲਾਏਗਾ ਅੱਜ।
ਆ ਤੇਰਾ ਬਾਈਕ ਚਲਾ
ਭਰਾ ਵੇਖੀ, ਰੋਡ ਬੜਾ ਖਤਰਨਾਕ ਈ।
ਆਰਡਰ ਦੇ।
ਮੁੰਡਾ ਸਾਡਾ ਬਦਮਾਸ਼ ਆ, ਬਦਮਾਸ਼ੀ ਚ ਨਾ ਵੱਜਦਾ ਅੱਜ ਕੱਲ ਹੈ ਕੰਮਾ।
ਹੋਲੇ ਸਾਡੇ ਨਾਲ ਸਰਪੰਚ ਸਰਪੰਚ ਪੰਕ।
ਬਦਮਾਸ਼ ਮੁੰਡਾ। ਇਹ ਇਹ ਚੈੱਕ ਕਰੋ।
ਆ ਵੀ ਖੋਈ ਆ, ਆ ਵੀ ਖੋਈ ਆ ਹੈਗੀ।
ਪਚਾਸ ਤੋਂ
ਆ ਵੀ ਖੋਇਆ।
ਓ
ਆਹ ਪਰ ਅੱਜ ਮੈਂ ਕੈਸ਼ ਕਢਾਈ ਹੈ ਜੀ ਆਹ ਵਾਲੀ ਕੈਸ਼।
ਅੱਜ ਕੈਸ਼ ਨਵੀਂ ਕਢਾਈ ਹੈ ਸ਼ੋਰੂਮ ਚੋਂ ਹਨਾ।
ਕੈਸ਼ ਕਿਸ਼ਤਾ ਕਹਿੰਦੇ ਕਰੋ, ਨਹੀਂ ਮੈਂ ਕਿਹਾ ਕੈਸ਼ ਹੀ।
ਕੈਸ਼ ਕਿੰਨੇ ਦੀ? ਵੀਹਾਂ ਦੀ?
ਨਹੀਂ ਨਹੀਂ, ਪੰਜਾਹ ਦੀ, ਪੰਜਾਹ ਦਮੜੇ।
ਪੰਜ ਕਿਸ਼ਤੇ ਹੋਣੀਆਂ ਕਰਨੀਆਂ ਤੇ ਪੰਜਾਹ ਤਾਂ ਬੜੇ ਮਾਇਆ ਹੀ ਬਈ। ਬਦਮਾਸ਼ੀ ਬਾਰੇ ਦੱਸੋ ਕੋਈ ਕਿੱਸਾ ਭਾਈ ਆਪਣਾ।
ਧੂੜੇ ਦਾ ਪੋਤਾ।
ਏ ਵਲੌਗ ਵੇਖਦੇ ਪਏ ਸਾਰੇ ਜਾਣੇ ਸਾਡਾ। ਇੱਧਰ ਭੂਆ ਸਾਡੀ
ਉਹ ਅੱਗੇ ਅੱਗੇ ਕੌਣ ਆ? ਜਾਣ ਡਿਆ ਫੁਰਕੀ ਜਾ।
ਤੇ ਆ ਬੀਬੀ ਸਾਡੀ, ਆ ਭੂਆ ਤੇ ਚਾਚੀ।
ਉਹ ਵੇ ਫੁਰਕੀ ਜਾਣ ਡਿਆ ਤੇ ਉਹਦਾ ਹੀ ਚੰਨੇ ਦਾ ਪੋਤਾ, ਚੰਨੇ ਦਾ।
ਨਾਲੇ ਕਮੈਂਟ ਪਾਸ ਹੋਣ ਡੇ ਆ ਤੇ ਨਾਲੇ ਵਲੌਗ ਵੇਖਣ ਡੇ।
ਨਿੱਕਾ ਹੀ ਚੰਨੇ ਦਾ ਪੋਤਾ। ਇਹ ਬੜੀਆਂ ਲੱਗ ਗਈ ਆ।
ਚਾਹ ਮੇਲੇ ਦਾ ਇਹਨਾਂ ਨੂੰ ਖਾਣਾ ਇਹਨਾਂ ਲੰਗਰ ਹੀ ਆ। ਫੁੱਟਬਾਲ ਦੀ ਗਰਾਊਂਡ ਆ ਗੁਰਮਨ ਕੇ ਪਿੰਡ ਦੀ ਤੇ ਸਾਡਾ ਬੁਰਸ਼ ਵੀਰ ਬੈਠਾ ਵਿੱਚ ਹੈਂ।
ਅੰਦਰ ਅੰਦਰ ਕਰ ਲੈ ਹੁੰਦਾ
ਆਏ ਓਏ,
ਲੈ।
ਤੇ ਮੁ- ਮੁੰਡੇ ਚੱਕਰ ਲਾਉਣ ਡੇ।
ਚੱਲ ਉਹ ਵੇਲਾ
ਕਾ ਮੁੰਡਾ ਮੈਗੀ ਬਣਾਉਣਾ। ਓਹੋ, ਆ ਦੇਖ ਮੈਗੀਆਂ ਰੱਖੀਆਂ ਖਿਲਾਰ ਕੇ ਨੇ, ਤੜਕਾ ਡਿਆ ਲਾਉਣ।
ਉਹਨੇ ਕੁਛ ਕਿਹਾ ਨਹੀਂ ਕਿਸੇ ਨੇ ਸੁਣ ਲਿਆ ਨਾ ਗਾਇਸ। ਮਾਮਾ ਇਧਰ ਮਾਰ ਦੇਣੇ ਵੇ। ਨਾ ਨਾ ਵੀਰੇ, ਸਾਲਿਆ ਭੱਜ, ਮਾਰ ਦੇਣਾ ਤੈਨੂੰ ਕਣਕ ਦੇ ਵਿੱਚ ਆਈ।
ਉਹ ਮਾਰ ਦੋ। ਓ ਯਾਰ।
ਉਹਨੇ ਨਾ
ਤੇ ਆਪਣੇ ਮੁੰਡੇ ਕਰਦੇ ਕੀ ਪਏ ਨੇ ਹੁਣ? ਘੋੜੀਆਂ ਤੋਂ ਤੇ ਪਹਿਲਾਂ ਗਾੜੀ ਗਾੜੀ ਭੱਜਦੇ ਫਿਰਦੇ ਸੀ। ਹੈਂ?
ਕੁੱਤਾ ਮੈਨੂੰ ਫੜਾ ਗਿਆ, ਕੁੱਤਾ ਮੈਨੂੰ ਫੜਾ ਗਿਆ, ਮੈਂ ਫਿਰ ਕਣਕ ਚ ਭੱਜਾ ਆਇਆ ਭਰਾਵਾ। ਮੇਰਾ ਤਾਂ ਪਜਾਮਾ ਵੀ ਲਿਬੜ ਗਿਆ।
ਪਜਾਮੇ ਪਜੂਮੇ ਲਪੇਟ ਲਏ ਹੈ ਗੁੰਮੇ।
ਮੈਂ ਤੇ ਮਹਾਂ ਬਚਿਆ ਭਰਾ।
ਓਏ ਕਿੱਦਾਂ ਫਿਰ? ਆਂਦਾ ਪਤਾ ਕੀ ਉਹਦਾ ਨਾਂ ਸੀ ਮੁੰਡੇ ਦਾ, ਬਾਬਾ ਕੀ ਓਏ ਨਾਂ ਕੀ ਸੀ? ਸੈਮੇ ਵੀ ਗਾਲਾਂ ਪੈ ਗਈਆਂ ਵਿਚਾਰੇ ਨੂੰ ਤੇ ਬੋਲਣ ਨਹੀਂ ਡਿਆ।
ਤੂੰ ਹੀ ਪਵਾਈਆਂ।
ਮੈਂ ਪਾਈਆਂ ਪੁੱਠੇ ਕੰਮ ਤੇ ਤੇਰੇ। ਚਲੋ ਰੋਟੀ ਖਾ, ਆ ਜਾ।
ਉਹ ਮੋਮਾ ਕੰਨੀ ਅੱਕ।
ਆ ਇੰਨੇ ਦੇ ਲੈ ਵੀ ਇਹ ਰੀਲਾਂ ਦੀ ਨੇੜੀ ਲਿਆਂਦੀ, ਜੋ ਸਵੇਰ ਦਾ ਲੱਗਾ ਰੀਲਾਂ ਵੇਖਣ ਤੇ ਰੀਲਾਂ ਨਹੀਂ ਇੱਕ ਕਰ ਛੱਡੀਆਂ ਇਹਨੇ ਸਾਰੀਆਂ। ਅੱਜ ਹੀ ਵੇਖ ਦੇਣੀਆਂ ਰੀਲਾਂ ਸਾਰੀਆਂ ਜਿੰਨੀਆਂ ਵੀ ਆ।